ਹਾਂਜੀ, ਕਿੱਦਾਂ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਵਧੀਆ, ਹੋਰ ਖੁਸ਼ਹਾਲ ਮੰਗਲ ਹੋਵੋਗੇ। ਆਜੋ, ਮੌਸਮ ਦੇਖੋ ਪਹਿਲਾਂ। ਅੱਜ ਮੌਸਮ ਘੈਂਟ ਹੋਇਆ ਹੋਇਆ ਸਾਰੇ ਪਾਸੇ। ਬਾਰਿਸ਼ ਹੋ ਕੇ ਹਟੀ ਹੈ ਪਹਿਲਾਂ, ਹੁਣ ਵੀ ਅਨੁਮਾਨ ਹੈ ਚੱਲ ਰਿਹਾ ਕੰਮ ਵੀ ਬਾਰਿਸ਼ ਹੋਊਗੀ। ਤੇ ਆਪਾਂ ਤੁਹਾਨੂੰ ਝੋਨਾ ਦਿਖਾਉਂਦੇ ਹਾਂ ਆਪਣਾ। ਲਾਏ ਨੂੰ ਹੋ ਗਏ 15 ਦਿਨ ਪਲੱਸ, 15 ਦਿਨ ਪਲੱਸ ਹੀ ਹੋ ਗਏ ਆ। ਗਰੋਥ ਦੇਖੋ ਝੋਨੇ ਦੀ ਵੀ ਵਧੀਆ ਹੋਈ ਹੈ। ਦੇਖੋ ਬਣਿਆ। ਤੇ ਇੱਕ ਥੈਲਾ ਥੱਲੇ ਪਾਇਆ ਯੂਰੀਏ ਦਾ ਪਹਿਲਾਂ ਸਟਾਰਟਿੰਗ 'ਚ, ਕੱਦੂ ਕਰਨ ਤੋਂ ਪਹਿਲਾਂ ਵਾਹਣ 'ਚ ਖਿੰਡਿਆ ਤਾ ਇੱਕ ਥੈਲਾ, ਇੱਕ ਇੱਕ ਥੈਲਾ ਬਾਅਦ 'ਚ ਪੈ ਗਿਆ। ਦੋ ਦੋ ਥੈਲੇ ਹੁਣ ਤੱਕ ਇਹ 'ਚ ਆਪਾਂ ਪਾ ਤੇ। ਇਹ ਲੱਗਿਆ ਹੋਇਆ 15 ਤਰੀਕ ਦੇ, 15 ਤਰੀਕ ਦੇ ਨੇੜੇ ਤੇੜੇ ਲੱਗਿਆ ਹੋਇਆ ਝੋਨਾ ਸਾਰਾ ਆਪਣਾ। ਵਧੀਆ ਖੜ੍ਹਿਆ। ਬਾਕੀ ਹੁਣ ਰੱਬ ਨੇ ਮੀਂਹ ਪਾਤਾ ਵੀ ਇੱਕ ਰੇਹ ਵਾਲਾ ਕੰਮ ਹੈ, ਕਰੂਗਾ। ਵਧੀਆ ਚੱਲ ਪਊਗਾ ਮੀਂਹ ਨਾਲ, ਗਰੋਥ ਵਧੀਆ ਹੋਊਗੀ। ਤੇ ਖੇਤ ਆ ਕੇ ਦੇਖੋ, ਇਹ ਟਾਈਮ ਜਾਂ ਮੌਸਮ ਵਧੀਆ, ਤਾਂ ਪਿੱਛੇ ਥੋੜ੍ਹੀਆਂ ਥੋੜ੍ਹੀਆਂ ਆਵਾਜ਼ਾਂ ਆਉਂਦੀਆਂ ਨੇ ਜਾਨਵਰਾਂ ਦੀਆਂ, ਜਾਨਵਰ ਚਹਿਕਦੇ ਆ, ਵਧੀਆ ਲੱਗਦਾ, ਸਕੂਨ ਮਿਲਦਾ। ਵੈਸੇ ਤਾਂ ਘੱਟ ਹੀ ਮਾਰਦਾ ਮੈਂ ਵੀ ਗੇੜਾ ਖੇਤ, ਜ਼ਿਆਦਾ ਨਹੀਂ। ਬਸ ਅੱਜ ਵੀ ਮੌਸਮ ਠੀਕ ਸੀ, ਜਾ ਆਈਏ। ਦੇਖੋ, ਹੁਣ ਜਿਹੜੇ ਹਿਸਾਬ ਨਾਲ ਮੀਂਹ ਪਈ ਜਾਂਦਾ ਤਾਂ ਮੋਟਰਾਂ ਬੰਦ ਕਰਨ ਵਾਲਾ ਕੰਮ ਹੈ। 15 ਦਿਨ ਪਲੱਸ ਦਾ ਝੋਨਾ, ਇਹਨੂੰ 2 ਦਿਨ ਹੋਏ ਲੱਗੇ ਨੂੰ, ਇਹਦਾ ਪਰਸੋਂ ਲਾਇਆ, ਪਰਸੋਂ। ਇਹਦੀ ਦੇਖੋ ਵਧੀਆ। ਤੇ ਦੋ ਦੋ ਥੈਲੇ ਰੇਹ ਦੇ ਪਏ, ਇੱਕ ਇੱਕ ਥੈਲੇ, ਇੱਕ ਪਾਤਾ 10 ਦਿਨਾਂ ਬਾਅਦ ਪਾਤਾ ਸੀਗਾ। ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਕੌਣ ਥੱਲੇ ਯੂਰੀਆ ਪਾਉਂਦੇ ਹੋ ਤੁਸੀਂ ਵੀ, ਤੇ ਕਿੰਨੇ ਕਿੰਨੇ ਥੈਲੇ ਪਾਉਂਦੇ ਹੋ ਜਾਂ ਪਾਉਂਦੇ ਨਹੀਂ। ਮਿੱਤਰ ਹੈ ਮੇਰਾ ਇੱਕ, ਉਹਦੇ ਨਾਲ ਹੋਈ ਤੀ ਗੱਲ, ਉਹ ਕਹਿੰਦਾ ਮੈਂ ਉੱਪਰ ਤਾਂ ਵੀ ਰੇਹ ਪਾਉਂਦੇ ਨਹੀਂ ਹੈਗੇ ਆਪਾਂ ਵੀ, ਪਹਿਲਾਂ ਜਿਹੜੇ ਪਾਉਣੇ ਨੇ ਢਾਈ, ਦੋ, ਢਾਈ, ਤਿੰਨ ਥੈਲੇ ਜਿਹੜੇ ਵੀ ਪਾਉਂਦੇ ਆ, ਉਹ ਸਾਰੇ ਪਹਿਲਾਂ ਹੀ ਡੇਗ ਦਿੰਦੇ ਆ ਕੱਦੂ 'ਚ ਹੀ, ਮਤਲਬ ਵਾਹਣ 'ਚ ਹੀ ਜਾਂ ਕੱਦੂ 'ਚ ਡੇਗ ਦਿੰਦੇ ਆ ਵੀ ਮਗਰੋਂ ਜੀਰੀ 'ਚ ਨਹੀਂ ਆਪਾਂ ਰੇਹ ਪਾਉਂਦੇ, ਜੀਰੀ 'ਚ ਪਾਣੀ 'ਚ ਨਹੀਂ ਵੜਦੇ ਰੇਹ ਪਾਉਣ। ਸਾਰੀ ਬਸ ਕਹਿੰਦੇ ਵੀ ਜੇ ਦਵਾਈ ਕਰਨੀ ਆ ਜਾਂ ਸਪਰੇਅ ਕਰਨੀ ਆ, ਉਦੋਂ ਹੀ ਜੀਰੀ 'ਚ ਜਾਂਦੇ ਆ, ਨਹੀਂ ਪਹਿਲਾਂ ਨਹੀਂ। ਵੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਇਹ ਕੰਮ ਕਰਦੇ ਨੇ ਵੀ ਪਹਿਲਾਂ ਰੇਹ ਪਾਉਂਦੇ ਹੋ ਜਾਂ ਫਿਰ ਝੋਨਾ ਲਾਏ ਤੋਂ ਬਾਅਦ ਹੀ ਪਾਉਂਦੇ ਹੋ, ਜਾਂ ਫਿਰ ਕੱਦੂ ਕਰਨ ਤੋਂ ਪਹਿਲਾਂ ਹੀ ਨਿਬੇੜ ਦਿੰਦੇ ਹੋ ਸਾਰਾ। ਇਹ ਕੰਮ ਚੱਲਿਆ ਹੋਣੀ ਹੈ 3-4 ਸਾਲਾਂ ਤੋਂ। ਪਹਿਲਾਂ ਤਾਂ ਹਰੇਕ ਹੀ ਪਿੱਛੋਂ ਪਾਉਂਦਾ ਸੀ, ਹੁਣ 3 ਕੁ ਸਾਲਾਂ ਤੋਂ ਆਪਾਂ ਵੀ ਥੈਲਾ ਥੈਲਾ ਹੀ ਡੇਗਦੇ ਹਾਂ ਆਪਾਂ ਤਾਂ ਹਾਲੇ ਫਿਲਹਾਲ। ਵਧੀਆ, ਇਹਦੇ ਨਾਲ ਵਧੀਆ ਚੱਲ ਜਾਂਦੀ ਹੈ, ਵਧੀਆ ਗਰੋਥ ਕਰੀ ਜਾਂਦਾ ਝੋਨਾ। ਦੇਖੋ, ਵਧੀਆ ਚੱਲ ਰਿਹਾ ਹੈਗਾ, ਵਧੀਆ ਹੋ ਜਾਂਦੀ ਹੈ। ਅਤੇ ਉਹ ਸਾਹਮਣੇ ਮੋਟਰ ਆਪਣੀ, ਮੋਟਰ 'ਤੇ ਵੀ ਹੈਗੇ ਆਪਾਂ ਦਰਖਤ ਤਿੰਨ ਚਾਰ ਪੇੜ ਲਾਏ ਹੋਏ ਆ। ਇੱਕ ਅਰਜਨ ਹੈ, ਡੇਕ, ਅਮਰੂਦ ਵਗੈਰਾ, ਦੋ ਤਿੰਨ ਡੇਕਾਂ ਨੇਗੀਆਂ ਛਾਂ ਵਾਸਤੇ। ਇੰਨੇ ਕੁ ਦਰਖਤ ਤਾਂ ਜ਼ਰੂਰ ਲਾਉਣੇ ਚਾਹੀਦੇ ਨੇ ਆਪਣੇ ਕੋਠੇ 'ਤੇ, ਮੋਟਰ ਦੇ ਨੇੜੇ ਤੇੜੇ ਇੱਕ ਦੋ ਦਰਖਤ ਤਾਂ ਜ਼ਰੂਰ ਪਾ ਲਓ, ਫੇਰ ਇਹ ਵਾਤਾਵਰਨ ਨੂੰ ਸੰਭਾਲਾਂਗੇ ਆਪਾਂ। ਜੇ ਆਪਾਂ ਲੋਕਾਂ ਨੂੰ ਕਹਿੰਦੇ ਫਿਰੀਏ, ਆਪਣੇ ਖੇਤ ਕੋਈ ਨਾ ਆਊ। ਘੱਟੋ ਘੱਟ ਦੋ ਤੋਂ ਤਿੰਨ ਤਾਂ ਹੋਣ ਜ਼ਰੂਰ ਹੈ। ਆਪਣੇ ਹੈਗੇ ਨੇ ਚਾਰ ਪੰਜ ਲੱਗੇ ਹੋਏ ਨੇ ਛੋਟੇ ਛੋਟੇ, ਦੋ ਤਿੰਨ ਵੱਡੇ ਆ, ਸਫੈਦਾ ਵੀ ਹੈਗਾ, ਅਰਜਨ ਵੀ ਹੈ, ਦੋ ਤਿੰਨ ਡੇਕਾਂ ਨੇ ਹੈਗੀਆਂ, ਵਧੀਆ ਰੱਖਦੇ ਆ। ਅਤੇ ਝੋਨੇ ਬਾਰੇ ਜ਼ਰੂਰ ਦੱਸਿਓ ਵੀ ਕਿੰਨਾ ਦਿਨ ਹੋ ਗਿਆ ਲਾਉਂਦੇ ਨੂੰ, ਕਿੰਨੇ ਦਿਨ ਹੋ ਗਏ ਲਾਏ ਨੂੰ, ਅਤੇ ਰੇਹ ਪਹਿਲਾਂ ਡੇਗਦੇ ਹੋ ਵਾਹਣ 'ਚ ਮਤਲਬ, ਜਾਂ ਫਿਰ ਝੋਨਾ ਲਾਉਣ ਤੋਂ ਬਾਅਦ ਹੀ ਪਾਉਂਦੇ ਹੋ ਸਾਰੀ ਰੇਹ? ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਗੱਟਾ ਪਹਿਲਾਂ, ਬਾਕੀ ਬਾਅਦ 'ਚ ਪਾ ਦਿੰਦੇ। ਠੀਕ ਹੈ, ਧੰਨਵਾਦ ਜੀ। ਬਸ ਖੇਤ ਆਏ ਸੀ ਅਤੇ ਮੂਡ ਬਣਿਆ ਵੀ ਚੱਲ ਵੀਡੀਓ ਬਣਾ ਕੇ ਪਾਈਏ, ਆਪਾਂ ਦੋਸਤਾਂ ਨੂੰ ਪੁੱਛੀਏ ਵੀ ਹਾਂ ਕਿਵੇਂ ਚੱਲਦਾ। ਬਾਕੀ ਜੇ ਤੁਹਾਨੂੰ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰ ਦਿਓ ਬਈ, ਜੇ ਨਹੀਂ ਵਧੀਆ ਲੱਗੀ ਤਾਂ ਸਕਿਪ ਕਰ ਦਿਓ, ਕੋਈ ਵੱਡੀ ਗੱਲ ਨਹੀਂ ਹੈਗੀ। ਧੰਨਵਾਦ ਦੋਸਤੋ।